ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਗੱਲ ਹੋਵੇ ਦੇਸ਼ ਦੀ ਜਾਂ ਗੱਲ ਹੋਵੇ ਪਰਦੇਸ ਦੀ, ਜਿੱਥੇ ਮਰਜ਼ੀ ਅਸੀਂ ਚੱਲ ਜਾਈਏ, ਪੰਜਾਬ ਦੀ ਧਰਤੀ ਦਾ ਮੋਹ ਸਾਡੇ ਦਿਲ ਚੋਂ ਕਦੇ ਨਿਕਲ ਹੀ ਨਹੀਂ ਸਕਦਾ, ਕਿਉਂਕਿ ਪੰਜਾਬ ਦੇ ਦਿਲਾਂ 'ਚ ਹਮੇਸ਼ਾ ਹੀ ਪੰਜਾਬੀ ਜਿੱਥੇ ਮਰਜ਼ੀ ਦਾ ਦਿਲ ਉਹਨਾਂ ਦਾ ਪੰਜਾਬ 'ਚ ਧੜਕਦਾ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਆਪਾਂ ਕਰਮ ਭੂਮੀ ਦੀ, ਹਰ ਬੰਦੇ ਦੀ ਜਿੱਥੇ ਕਰਮ ਭੂਮੀ ਹੁੰਦੀ ਹੈ, ਉਹ ਚਾਹੁੰਦਾ ਹੈ ਕਿ ਮੈਂ ਉਸ ਕਰਮ ਭੂਮੀ ਨੂੰ ਵਿਦੇਸ਼ਾਂ 'ਚ ਵਸਦੇ ਵੀ ਉਸ ਨੂੰ ਕਦੀ ਵਿਸਾਰਾਂ ਨਾ। ਤਾਂ ਇਸੇ ਤਰ੍ਹਾਂ ਅੱਜ ਤੁਹਾਨੂੰ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਆਦਮਪੁਰ 'ਚ ਰਹਿ ਕੇ ਆਦਮਪੁਰ ਕਲੱਬ ਕੈਨੇਡਾ ਦਾ ਉੱਥੇ ਗਠਨ ਕੀਤਾ ਤੇ ਉੱਥੇ ਆਦਮਪੁਰ ਦੀਆਂ ਯਾਦਾਂ ਨੂੰ ਜਿੱਥੇ ਸਦਾ ਨਾਲ ਰੱਖਦੇ ਆ, ਉੱਥੇ ਅਜਿਹੇ ਕੰਮ ਕਰਦੇ ਹਨ ਜਿੱਥੇ ਆਦਮਪੁਰ ਦਾ ਨਾਮ ਸਾਰੇ ਸੰਸਾਰ ਦੇ ਵਿੱਚ ਚਮਕੇ। ਤੇ ਇਸ ਵਕਤ ਸਾਡੇ ਨਾਲ ਮੌਜੂਦ ਹਨ ਰਾਜੂ ਦੁਆ ਜੀ। ਰਾਜੂ ਦੁਆ ਜੀ, TOPNEWS ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Sundar ਰਾਜਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ TOPNEWS ਦੇ ਵਿੱਚ ਟਾਈਮ ਦੇਣ ਤੇ ਜੀ।
ਤੇ ਸਭ ਤੋਂ ਪਹਿਲਾਂ ਤਾਂ ਆਪਾਂ ਦੇਖੀਏ ਕਦੋਂ ਕੈਨੇਡਾ ਤੋਂ ਇੱਥੇ ਕਦੋਂ ਆਏ?
ਮੈਂ ਜੀ ਕਰੀਬ 6 ਹਫ਼ਤੇ ਪਹਿਲਾਂ ਇੱਥੇ ਆਇਆ ਸੀ ਜੀ।
ਅੱਛਾ।
ਤੇ ਬਹੁਤ ਸਾਰੀਆਂ ਡਿਊਟੀਆਂ ਸੀ, ਜਿਸ ਤਰ੍ਹਾਂ ਆਦਮਪੁਰ ਕਲੱਬ ਕੈਨੇਡਾ ਦਾ ਤੁਸੀਂ ਜ਼ਿਕਰ ਕੀਤਾ ਹੀ ਹੈ ਜੀ। ਜੀ। ਤੇ ਆਦਮਪੁਰ ਕਲੱਬ ਕੈਨੇਡਾ ਵੱਲੋਂ ਸਾਲ ਦੇ ਵਿੱਚ ਦੋ ਫੰਕਸ਼ਨ ਕਰਾਏ ਜਾਂਦੇ ਆ।
ਜੀ।
ਇੱਕ ਜੂਨ ਔਰ ਜੁਲਾਈ ਦੇ ਵਿੱਚ ਅਸੀਂ ਪਿਕਨਿਕ ਅਰੇਂਜ ਕਰਦੇ ਹਾਂ ਕਿਸੇ ਵੀ ਪਾਰਕ ਦੇ ਵਿੱਚ, ਤੇ ਉਹਦੇ ਵਿੱਚ ਆਦਮਪੁਰ ਔਰ ਆਦਮਪੁਰ ਦੇ ਇਲਾਕੇ ਦੇ ਲੋਕ ਇਕੱਠੇ ਹੁੰਦੇ ਆ।
ਨਹੀਂ, ਪਹਿਲਾਂ ਤਾਂ ਇਹ ਸੀ ਕਿ ਆਦਮਪੁਰ ਕਲੱਬ ਬਣਾਈ ਕਿੱਦਾਂ, ਕੀ ਸੋਚ ਕੇ ਬਣਾਈ, ਕਿਉਂਕਿ ਕਿੱਦਾਂ ਬੜੇ ਕੈਨੇਡਾ ਤੁਸੀਂ ਰਹਿੰਦੇ ਆ ਆਦਮ।
ਉਹ ਇਸ ਤਰ੍ਹਾਂ ਜੀ ਕਿ ਜਦੋਂ ਅਸੀਂ ਕੈਨੇਡਾ ਜਾਣਾ ਹੋਇਆ, ਉੱਥੇ ਇੱਕ ਦੋ ਬੰਦੇ ਆਪਣੇ ਆਦਮਪੁਰ ਦੇ ਮਿਲੇ ਤੇ ਇਸ ਤਰ੍ਹਾਂ ਹੀ ਮੈਂ ਗੱਲ ਕੀਤੀ ਕਿ ਆਪਾਂ ਆਦਮਪੁਰ ਦੇ ਕਿਉਂ ਨਹੀਂ ਆਪਾਂ ਕਮਿਊਨਿਟੀ ਨੂੰ ਇਕੱਠੇ ਕਰਦੇ।
ਜੀ।
ਕਹਿੰਦੇ ਕਿਸੇ ਕੋਲ ਟਾਈਮ ਨਹੀਂ ਹੁੰਦਾ। ਕਹਿੰਦੇ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਇੱਕ ਆਦਮਪੁਰ, ਆਦਮਪੁਰ ਤਾਂ ਹੈ ਹੀ ਹੈ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਹੈ ਹੀ ਹੈ, ਅਸੀਂ ਉਸ ਆਦਮਪੁਰ ਨੂੰ ਇਸ ਕੈਨੇਡਾ ਦੇ ਵਿੱਚ ਵੀ ਵਸਾਈਏ।
ਜੀ।
ਤੇ ਉਹਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਕੋਸ਼ਿਸ਼ ਕੀਤੀ ਕਿ ਜਿੰਨੇ ਵੀ ਆਦਮਪੁਰ ਦੇ ਆਪਣੇ ਰਹਿਣ ਵਾਲੇ ਆ, ਜਿੰਨੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਕਿ ਅਸੀਂ ਸਾਰਿਆਂ ਨੂੰ ਲਿੰਕ ਕਰੀਏ, ਕੰਟੈਕਟ ਕਰੀਏ। ਤੇ ਸਭ ਤੋਂ ਪਹਿਲਾਂ ਫਿਰ ਇਹ ਕੰਟੈਕਟ ਕਰਕੇ ਇੱਕ ਛੋਟੀ ਜਿਹੀ ਇੱਕ ਪਿਕਨਿਕ ਅਰੇਂਜ ਕੀਤੀ।
ਅੱਛਾ।
ਉਹਦੇ ਚ ਸਿਰਫ ਅਸੀਂ ਟੋਟਲ 50 ਪਰਸਨ ਸੀਗੇ ਜੀ, ਜਿਹਦੇ ਚ ਇਕੱਠੇ ਹੋਏ ਸੀ।
ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਕਿਉਂ ਨਾ ਇੱਕ ਪਾਰਟੀ ਕੀਤੀ ਜਾਏ ਕਿ ਦੀਵਾਲੀ ਪਾਰਟੀ ਕਰੀਏ, ਕਿ ਉਹਦੇ ਬੈਂਕੁਏਟ ਹਾਲ 'ਚ ਕਿ ਸ਼ਾਇਦ ਲੋਕ ਇਕੱਠੇ ਹੋ ਜਾਂਦੇ, ਅੱਛਾ ਲੱਗੇ ਸਾਰਿਆਂ ਨੂੰ।
ਹਾਂ, ਰਾਈਟ।
ਉਹ ਸਾਨੂੰ ਇੰਨਾ ਅੱਛਾ ਰਿਸਪੌਂਸ ਮਿਲਿਆ ਜੀ, ਅੱਜ ਤੋਂ 3 ਸਾਲ ਪਹਿਲਾਂ ਅਸੀਂ ਕੀਤਾ ਸੀ ਜੀ। ਤੇ ਉਦੋਂ ਕਰੀਬ 200 ਪੀਪਲ ਸਾਡੇ ਕੋਲ ਆ ਪਹੁੰਚੇ ਨੇ, ਲੋਕ ਇਕੱਠੇ ਹੋ ਗਏ।
ਅੱਛਾ ਜੀ, ਅੱਛਾ ਜੀ।
ਫਿਰ ਉਹ ਹਰ ਸਾਲ ਇਸੇ, ਪਿਛਲੇ ਸਾਲ ਕੀਤਾ, ਉਦੋਂ ਵੀ ਸਾਡੇ ਕੋਲ 250 ਦੇ ਕਰੀਬ ਕਰੀਬ ਹੋ ਗਏ ਸੀ ਜੀ ਸਾਡੇ ਕੋਲ ਆਦਮਪੁਰ ਇਲਾਕੇ ਦੇ ਜੀ ਲੋਕ। ਤੇ
ਹੁਣ ਕਿੰਨੇ ਕੁ ਮੈਂਬਰ ਹੈ?
ਹੁਣ ਐਕਚੁਅਲੀ ਅਸੀਂ ਜੀ 10 ਬੰਦੇ ਹਾਂ ਜੀ ਟੋਟਲ, ਜਿਹੜੇ ਇਸ ਆਦਮਪੁਰ ਕਲੱਬ ਕੈਨੇਡਾ ਨੂੰ ਆਰਗੇਨਾਈਜ਼ ਕਰਦੇ ਇਹਦੇ ਵਿੱਚ ਜੀ ਮਨਪ੍ਰੀਤ ਨਿੱਜਰ ਜੀ ਹੈ ਜੀ।
ਕੌਣ ਕੌਣ ਹੈ, ਦੱਸ? ਅੱਛਾ ਜੀ, ਇਹ ਵੀ ਆਦਮਪੁਰ ਦੇ ਆ?
ਇਹ ਆਦਮਪੁਰ ਦੇ ਹੀ ਹੈ ਜੀ।
ਮਨਪ੍ਰੀਤ।
ਮਨਪ੍ਰੀਤ ਨਿੱਜਰ ਜੀ।
ਅੱਛਾ ਜੀ।
ਜੈਸ ਕਾਹਲੋਂ ਜੀ ਹੈ ਜੀ, ਉਹ ਚੋਮੋ ਤੋਂ ਹੈ ਜੀ।
ਅੱਛਾ ਜੀ।
ਰੋਹਿਤ ਵਰਮਾ ਜੀ ਹੈ ਜੀ।
ਜੀ।
ਸਤਨਾਮ ਚੁੱਬਰ ਜੀ।
ਅੱਛਾ।
ਰਾਜਵੀਰ ਕੂਨਰ ਜੀ, ਜਿਹੜੇ ਓਦੇਸੀਆ ਤੇ ਆਦਮਪੁਰ ਵੀ ਰਹਿੰਦੇ ਰਹੇ ਆ ਜੀ।
ਅੱਛਾ ਜੀ।
ਰਾਮਮੂਰਤੀ ਜੀ।
ਅੱਛਾ ਜੀ।
ਬਲਜੀਤ ਮਠਾਰੂ ਜੀ।
ਅੱਛਾ ਜੀ।
ਉਦੇਵੀਰ ਅਟਵਾਲ ਜੀ, ਉਹ ਖੁਰਦਪੁਰ ਤੋਂ ਨੇ।
ਜੀ।
ਤੇ ਇਸੇ ਤਰ੍ਹਾਂ ਮਤਲਬ ਸਾਰੇ ਅਸੀਂ ਇਕੱਠੇ ਹੋ ਕੇ ਅਸੀਂ ਸੋਚਿਆ ਕਿ ਇੱਕ ਏਦਾਂ ਦਾ ਕੰਮ ਕਰੀਏ ਕਿ ਇਹਦੇ 'ਚ ਕੋਈ ਪ੍ਰਧਾਨਗੀ ਨਾ ਹੋਵੇ। ਹਾਂ, ਸਾਡੇ 10 ਬੰਦਿਆਂ 'ਚ ਕੋਈ ਪ੍ਰਧਾਨ ਨਹੀਂ ਹੈ ਜੀ।
ਜੀ, ਜੀ।
ਨਹੀਂ ਤਾਂ ਆਮ ਅਸੀਂ ਦੇਖਦੇ ਹਾਂ ਕਿ ਇਸੇ ਚੀਜ਼ ਪਿੱਛੇ ਲੜਾਈ ਹੁੰਦੀ ਹੈ ਜੀ। ਜੀ। ਪਰ ਸਾਡੇ 'ਚ ਇਸ ਤਰ੍ਹਾਂ ਹੈ ਕਿ ਅਸੀਂ 10 ਦੇ 10 ਬੰਦੇ ਇਕੱਠੇ ਹੋ ਕੇ ਚੱਲਦੇ ਹਾਂ ਕਿ ਅਸੀਂ ਕਹਿੰਦੇ ਕਿ ਆਦਮਪੁਰ ਕਮਿਊਨਿਟੀ ਨੂੰ ਜ਼ਿਆਦਾ ਤੋਂ ਜ਼ਿਆਦਾ ਇਕੱਠੇ।
ਹੁਣ ਕੀ ਪ੍ਰੋਗਰਾਮ ਕਰਨ ਜਾ ਰਹੇ ਆ? ਬੜਾ ਤੁਹਾਡੇ ਸੋਸ਼ਲ ਮੀਡੀਆ ਤੇ ਬੜੇ ਛਾਏ ਆ।
ਹਾਂਜੀ, ਉਹ ਸਿਰਫ ਇਹ ਹੈ ਜੀ।
ਆਦਮਪੁਰ ਕਲੱਬ ਬੜਾ ਵਧੀਆ।
ਹਾਂਜੀ, ਇੱਥੇ ਆਦਮਪੁਰ ਆਏ ਆ ਜੀ ਤੇ ਮੋਸਟਲੀ ਲੋਕ ਇਹੀ ਪੁੱਛਦੇ ਆ ਜੀ ਕਿ ਆਦਮਪੁਰ ਕਲੱਬ ਬਣਾ ਲਈ, ਬਹੁਤ ਵਧੀਆ ਹੋ ਗਿਆ। ਜੀ। ਤੇ ਮੈਂ ਉਹਨਾਂ ਨੂੰ ਦੱਸਦਾ ਜੀ, ਹੁਣ ਵੀ ਅਸੀਂ 21 ਦਸੰਬਰ ਨੂੰ ਜੀ, ਅੱਛਾ, ਇੱਕ ਉੱਥੇ ਬਰੈਂਪਟਨ ਦੇ ਵਿੱਚ ਹੀ ਪ੍ਰੋਗਰਾਮ ਕਰਨ ਜਾ ਰਹੇ ਹਾਂ, ਡ੍ਰੀਮ ਕਨਵੈਨਸ਼ਨ ਸੈਂਟਰ ਹੈ। ਅੱਛਾ। ਉੱਥੇ ਇੱਕ ਪਾਰਟੀ ਦਾ ਅਰੇਂਜ ਕਰ ਰਹੇ ਹਾਂ ਜੀ। ਜੀ। ਤੇ ਇਸ ਵਾਰੀ ਅਸੀਂ ਐਕਸਪੈਕਟ ਕਰ ਰਹੇ ਕਿ 250 ਤੋਂ 300 ਲੋਕ ਸਾਡੇ ਕੋਲ ਆਦਮਪੁਰ ਏਰੀਆ ਦੇ ਹੋਣਗੇ।
ਕਿਆ ਬਾਤ ਹੈ ਜੀ, ਠੀਕ ਹੈ ਜੀ, ਠੀਕ।
ਤੇ ਉਸ ਉਸ ਪਾਰਟੀ 'ਚ ਪਹਿਲਾਂ ਤਾਂ ਇਹ ਕਿ ਸਾਰਿਆਂ ਦਾ welcome ਹੈ।
ਪਾਰਟੀ ਕੀ ਕਰਦੇ ਹਾਂ ਆਪਾਂ?
ਉੱਥੇ ਅਸੀਂ ਗੇਮਸ ਦਾ ਅਰੇਂਜ ਕਰਦੇ ਹਾਂ ਜੀ। ਸਾਰੀਆਂ ਫੈਮਿਲੀਜ਼ ਨੂੰ, ਜਿੰਨੇ ਉੱਥੇ ਸਾਡੇ ਸੀਨੀਅਰ ਸਿਟੀਜ਼ਨ ਹੈ, ਅਸੀਂ ਉਹਨਾਂ ਨੂੰ ਸਨਮਾਨਿਤ ਕਰੀਦਾ ਜੀ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਸਾਰੇ ਉੱਥੇ ਲੋਕ ਰਹਿ ਰਹੇ ਆ ਜੀ ਅਸੀਂ। ਤੇ ਉੱਥੇ ਗੇਮਸ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਜੀ, ਭੰਗੜਾ, ਗਿੱਧਾ, ਅਸੀਂ ਆਪਣੇ ਕਲਚਰ ਨੂੰ ਪੂਰਾ ਪੂਰਾ ਬੜ੍ਹਾਵਾ ਦਿੰਦੇ ਹਾਂ ਜੀ। ਫਿਰ ਉੱਥੇ ਲੱਕੀ ਡਰਾਜ਼ ਕੱਢੇ ਜਾਂਦੇ ਆ ਜੀ।
ਜਿੱਦਾਂ ਕੈਨੇਡਾ ਦੇ ਵਿੱਚ ਹੋਰ ਆਦਮਪੁਰ ਦੇ ਕਿਤੇ ਤੁਹਾਡੇ ਨਾਲ ਕੰਟੈਕਟ ਕਰਨਾ ਚਾਹਣ, ਤੁਹਾਡੀ ਕਲੱਬ ਦੇ ਵਿੱਚ ਐਡ, ਉਹ ਫਿਰ ਕੀ ਕਰਨਾ ਪਊਗਾ, ਫਿਰ ਕਿਹਨੂੰ ਮਿਲਣਾ ਪਊਗਾ?
ਅਸੀਂ ਜੀ ਜਿਸ ਤਰ੍ਹਾਂ ਹੁਣ ਤੁਹਾਡੇ ਪੋਡਕਾਸਟ ਦੇ ਥਰੂ ਵੀ ਕਹਿ ਦਿੰਦੇ ਆ ਜੀ, ਸਾਡੇ ਇੱਥੇ ਮਨਪ੍ਰੀਤ ਨਿੱਝਰ ਜੀ ਹੈ ਜੀ, ਉਹ ਸਾਰਾ ਸੋਸ਼ਲ ਮੀਡੀਆ ਦਾ ਹੈਂਡਲ ਕਰਦੇ ਆ ਜੀ। ਠੀਕ ਹੈ, ਰੋਹਿਤ ਵਰਮਾ ਜੀ ਵੀ ਹੈ ਜੀ। ਇਸ ਤਰ੍ਹਾਂ ਸਾਰੇ ਹੀ ਆਪਣੇ ਆਪਣੇ ਹਾਂਜੀ, ਆਦਮਪੁਰ ਕਲੱਬ ਕੈਨੇਡਾ ਦਾ ਪੇਜ ਹੈ ਜੀ।
ਪੇਜ ਵੀ ਤੁਹਾਡਾ ਮੇਰਾ ਖਿਆਲ ਉੱਥੇ ਵੀ ਜਾ ਕੇ ਸੰਪਰਕ
ਉੱਥੇ ਜਾ ਕੇ ਉੱਥੇ ਅਸੀਂ ਕੰਟੈਕਟ ਨੰਬਰ ਵੀ ਦਿੱਤਾ ਹੈ ਤੇ ਸਾਰੇ ਉਹਨੂੰ ਕੰਟੈਕਟ ਕਰ ਸਕਦੇ ਆ ਜੀ। ਅਸੀਂ ਤਾਂ ਚਾਹੁੰਦੇ ਕਿ ਵੱਧ ਤੋਂ ਵੱਧ ਲੋਕ ਆਉਣ ਤਾਂ ਕਿ ਉੱਥੇ ਇੱਕ ਆਦਮਪੁਰ ਫੈਮਿਲੀ ਬਣ ਸਕੇ।
ਜੀ, ਜੀ, ਜੀ।
ਹੁਣ ਸਾਡੇ ਕੋਲ ਜੀ ਬਰੈਂਪਟਨ ਚ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ ਤੇ ਬਰੈਂਪਟਨ ਤੋਂ ਕਰੀਬ ਇਹ ਕਹਿ ਸਕਦੇ ਕਿ 1.5 ਘੰਟਾ ਦੂਰ ਹੈ ਲੰਡਨ, ਸਕਾਰਬਰੋ, ਕਿਚਨਰ। ਸਾਡੇ ਕੋਲ ਉੱਥੋਂ ਵੀ ਆਦਮਪੁਰ ਦੇ ਸਾਰੇ ਜਿੰਨੇ ਫੈਮਿਲੀ ਦੇ ਹੈਗੇ ਜੀ, ਆਉਂਦੇ ਆ ਜੀ, ਸਾਰੇ ਪਾਰਟਿਸਿਪੇਟ ਕਰਦੇ ਜੀ।
ਜੀ, ਜੀ। ਕੈਨੇਡਾ ਦੇ ਵਿੱਚ ਵੀ ਚਮਕਾ ਰਹੇ ਆ ਤੇ ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਤੁਹਾਡੇ ਤੋਂ ਵੀ ਟਾਈਮ ਬੜਾ ਘੱਟ ਆ ਤੇ ਆਪਾਂ ਫਿਰ ਗੱਲਬਾਤ ਕਰਾਂਗੇ ਤੇ ਤੁਹਾਡਾ ਸਾਡੇ ਸਟੂਡੀਓ ਚ ਆਉਣ ਦੇ ਬਹੁਤ ਬਹੁਤ ਧੰਨਵਾਦ।
thank you ਰਾਜਾ ਜੀ।
Thank you.